ਸਨਮਾਨ ਤੇ ਸਤਿਕਾਰਯੋਗ ਸਾਹਿਬ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਹਾਜ਼ਰੀ ਭਰ ਰਹੇ ਔਰ ਆ ਰਹੇ ਪਿਆਰੇ ਸਤਸੰਗੀ ਜਨੋ, ਆਓ ਸਾਰੇ ਰਲ ਮਿਲ ਕੇ ਆਪਾਂ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਹਾਜ਼ਰੀ ਭਰ ਰਹੇ ਹਾਂ। ਹੁਣੇ ਹੁਣ ਸ੍ਰੀ ਬਾਰਾਂਮਾਂਹ ਸਾਹਿਬ ਜੀ ਦੇ ਪਾਠ ਸਰਵਣ ਕੀਤੇ ਨੇ। ਆਓ ਪੰਦਰਾਂ ਕੁ ਮਿੰਟ ਸੰਖੇਪ ਸ਼ਬਦਾਂ ਵਿੱਚ ਸਾਉਣ ਦੇ ਮਹੀਨੇ ਦੇ ਸ਼ਬਦ ਦੇ ਅਰਥ ਸਮਝਣ ਦਾ ਯਤਨ ਕਰੀਏ। ਗੁਰੂ ਅਰਜਨ ਦੇਵ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸਾਉਣ ਦੇ ਮਹੀਨੇ ਲਈ ਸਾਨੂੰ ਕੀ ਉਪਦੇਸ਼ ਕਰਦੇ ਨੇ, ਕੀ ਸਮਝਾਉਂਦੇ ਨੇ, ਆਓ ਸਾਰੇ ਪਿਆਰ ਸਹਿਤ ਸਰਵਣ ਕਰੀਏ ਜੀ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਸਾਵਣ ਸਾਉਣ ਦਾ ਮਹੀਨਾ, ਸਰਸੀ, ਸਰਸੀ ਦਾ ਭਾਵ ਹੁੰਦਾ ਹੈ ਖੁਸ਼ ਹੋਣਾ। ਜਿਵੇਂ ਆਨੰਦ ਸਾਹਿਬ ਵਿੱਚ ਲਿਖਿਆ ਹੈ ਭਏ ਸਰਸੇ, ਸਰਸੇ ਦਾ ਭਾਵ ਹੁੰਦਾ ਹੈ ਖੁਸ਼ੀ, ਆਨੰਦ। ਕਾਮਣੀ, ਕਾਮਣੀ ਕਹਿੰਦੇ ਨੇ ਇਸਤਰੀ ਨੂੰ। ਜੀਵ ਰੂਪੀ ਇਸਤਰੀ ਸਾਉਣ ਦੇ ਮਹੀਨੇ ਵਿੱਚ ਕਿਵੇਂ ਖੁਸ਼ ਰਹੇਗੀ? ਚਰਨ ਕਮਲ ਸਿਉ ਪਿਆਰ। ਮਹਾਰਾਜ ਕਹਿੰਦੇ ਜੇ ਜੀਵ ਰੂਪੀ ਇਸਤਰੀ ਦਾ ਪਰਮੇਸ਼ਰ ਦੇ ਚਰਨਾਂ ਨਾਲ ਪਿਆਰ ਹੋਵੇਗਾ ਤਾਂ ਸਾਉਣ ਦੇ ਮਹੀਨੇ ਵਿੱਚ ਸਰਸੀ ਭਾਵ ਖੁਸ਼ ਆਨੰਦ ਰਹੇਗੀ। ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਮਨ ਤਨ, ਤਨ ਤੇ ਵੀ ਤੇ ਮਨ ਤੇ ਵੀ ਰਤਾ ਸੱਚ ਰੰਗ। ਸੱਚ ਰੰਗ ਕੀ ਹੈ? ਪਰਮੇਸ਼ਰ ਦਾ ਨਾਮ। ਜਿਹਦੇ ਨਾਲ ਪਿਆਰ ਹੋਵੇ, ਹਰ ਵੇਲੇ ਉਹਦੀ ਤਾਰ ਦਿਲ ਵਿੱਚ ਵੱਜਦੀ ਹੋਵੇ। ਰਤਾ ਇਸ਼ਕ ਖੁਦਾਏ ਰੰਗ ਦੀਦਾਰ ਕੈ, ਮਹਾਰਾਜ ਬਾਣੀ 'ਚ ਲਿਖਦੇ ਨੇ। ਕਹਿੰਦੇ ਸਾਉਣ ਦੇ ਮਹੀਨੇ ਤੇਰਾ ਤਨ ਵੀ ਤੇ ਮਨ ਵੀ ਉਸ ਪਰਮੇਸ਼ਰ ਦੇ ਰੰਗ ਵਿੱਚ, ਉਹਦੀ ਯਾਦ ਵਿੱਚ, ਇੱਕੋ ਨਾਮ ਆਧਾਰ, ਕੇਵਲ ਇੱਕ ਨਾਮ ਨੂੰ ਹੀ ਆਪਣਾ ਆਧਾਰ ਬਣਾਇਆ ਹੋਵੇ। ਹੋਰ ਕਿਸੇ ਤੇ ਭਰੋਸਾ, ਹੋਰ ਕਿਸੇ ਤੇ ਟੇਕ ਨਹੀਂ ਰੱਖਣੀ, ਕੇਵਲ ਪਰਮੇਸ਼ਰ ਨੂੰ ਆਧਾਰ ਬਣਾਉਣਾ ਹੈ, ਪਰਮੇਸ਼ਰ ਤੇ ਵਾਹਿਗੁਰੂ ਤੇ ਆਧਾਰ ਰੱਖਣਾ ਹੈ, ਟੇਕ ਭਰੋਸਾ ਰੱਖਣਾ ਹੈ। ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਸਾਰ। ਜਿੰਨੇ ਵੀ ਬਾਕੀ ਦੇ ਰਸ ਸੰਸਾਰ ਰੂਪੀ ਵਿਸੇ ਵਿਕਾਰ ਦਿਸਦੇ ਨੇ, ਇਹ ਸਾਰਿਆਂ ਨੂੰ ਕੂੜ ਸਮਝਣਾ।
ਇਹਨਾਂ ਨੂੰ ਕੂੜਾ ਸਮਝਣਾ, ਜ਼ਹਿਰ ਸਮਝਣਾ। ਦਿਸਣ ਸਭੇ ਛਾਰ, ਛਾਰ ਦਾ ਭਾਵ ਬੇਕਾਰ, ਬੇਅਰਥ, ਕਿਸੇ ਕੰਮ ਨਹੀਂ। ਜਿਹੜੀ ਚੀਜ਼ ਗੰਦਗੀ ਹੁੰਦੀ ਹੈ, ਕੂੜਾ ਹੁੰਦਾ ਹੈ, ਵਿਖਿਆ ਹੁੰਦਾ ਹੈ, ਉਹਨੂੰ ਆਪਾਂ ਰੂੜੀ ਤੇ ਗੰਦਗੀ ਦੇ ਢੇਰ ਤੇ ਸੁੱਟ ਦਿੰਦੇ ਹਾਂ। ਇਉਂ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਬਾਕੀ ਸਾਰੀਆਂ ਵਸਤੂਆਂ ਨੂੰ ਭਾਈ ਕੂੜੇ ਦੇ ਭਾਅ ਜਾਣਨਾ। ਇਹ ਅਵਸਥਾ ਆਪਣੀ ਬਣਾਉਣੀ ਲਾਜ਼ਮੀ ਹੈ। ਸਾਉਣ ਦੇ ਮਹੀਨੇ ਵਿੱਚ ਸੁਭਾਅ ਐਦਾਂ ਦਾ ਬਣਾਉਣਾ ਲਾਜ਼ਮੀ ਹੈ। ਅੰਮ੍ਰਿਤ ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਸੰਸਾਰ ਦੀਆਂ ਵਸਤੂਆਂ ਨੂੰ ਵਿਸਾ ਸਮਝ ਕੇ, ਬੇਕਾਰ ਸਮਝ ਕੇ, ਹੁਣ ਕਹਿੰਦੇ ਹਰ ਅੰਮ੍ਰਿਤ ਬੂੰਦ ਸੁਹਾਵਣੀ, ਭਾਈ ਪਰਮੇਸ਼ਰ ਦੇ ਨਾਮ ਦੀ ਬੂੰਦ, ਵਾਹਿਗੁਰੂ ਦੇ ਨਾਮ ਦਾ ਰਸ ਲੈਣਾ ਉਹ ਸਭ ਤੋਂ ਸੋਹਣਾ ਹੈ। ਉਹਨੂੰ ਸੋਹਣਾ ਸਮਝਣਾ ਹੈ, ਕਿਉਂਕਿ ਉਹਦੇ ਨਾਮ ਤੋਂ ਬਿਨਾਂ ਕੋਈ ਦੁਨੀਆ ਵਿੱਚ ਸੋਹਣਾ ਹੈ ਵੀ ਨਹੀਂ। ਬਾਬਾ ਫਰੀਦ ਸਾਹਿਬ ਜੀ ਨੇ ਬੜਾ ਸੋਹਣਾ ਲਿਖਿਆ ਹੈ, ਕਹਿੰਦੇ ਫਰੀਦਾ ਸ਼ੱਕਰ ਖੰਡ ਨਵਾਤ ਗੁੜ, ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ। ਕਹਿੰਦੇ ਖੰਡ ਵੀ, ਗੁੜ ਵੀ, ਨਵਾਤ, ਸ਼ਹਿਦ, ਸਾਰੀਆਂ ਵਸਤੂਆਂ ਮਿੱਠੀਆਂ ਨੇ, ਪਰ ਰੱਬ ਨਾ ਪੂਜਣ ਤੁਧ। ਕਹਿੰਦੇ ਰੱਬ ਦੇ ਨਾਮ ਦੇ ਬਰਾਬਰ ਕੋਈ ਵੀ ਚੀਜ਼ ਮਿੱਠੀ ਨਹੀਂ। ਸੱਚੇ ਨਾਉ ਮਿੱਠਾ, ਪਰਮੇਸ਼ਰ ਦਾ ਨਾਮ ਸਭ ਤੋਂ ਮਿੱਠਾ ਹੈ। ਇਸ ਕਰਕੇ ਇੱਥੇ ਗੁਰੂ ਜੀ ਨੇ ਹੋਰ ਤਰੀਕੇ ਨਾਲ ਸਮਝਾਇਆ, ਹਰ ਅੰਮ੍ਰਿਤ ਬੂੰਦ ਸੁਹਾਵਣੀ, ਸੁਹਾਵਣੀ ਦਾ ਭਾਵ ਸੋਹਣਾ, ਵਾਹਿਗੁਰੂ ਦਾ ਨਾਮ ਸਭ ਤੋਂ ਸੋਹਣਾ ਹੈ। ਔਰ ਮਿਲ ਸਾਧੂ, ਸੰਤ ਜਨਾਂ ਦੇ ਨਾਲ ਮਿਲ ਕੇ ਪੀਵਨ ਹਾਰ, ਭਾਈ ਤੂੰ ਸਾਉਣ ਦੇ ਮਹੀਨੇ ਵਿੱਚ ਸੰਗਤ ਵਿੱਚ ਜੁੜ ਕੇ ਸਤਪੁਰਸ਼ਾਂ ਦੇ ਨਾਲ ਕਥਾ ਕੀਰਤਨ ਸੁਣ ਕੇ ਨਾਮ ਦਾ ਰਸ ਪੀਆ ਕਰ। ਬਾਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਉਹ ਜਿਹੜਾ ਪਰਮੇਸ਼ਰ ਹੈ, ਬਾਣਾ ਤ੍ਰਿਣਾ ਪ੍ਰਭ ਸੰਗ ਮੌਲਿਆ, ਸਾਰੀ ਸ੍ਰਿਸ਼ਟੀ ਦੇ ਵਿੱਚ ਰਚਿਆ ਹੋਇਆ ਹੈ ਔਰ ਸਾਰੀ ਸ੍ਰਿਸ਼ਟੀ ਉਸ ਪਰਮੇਸ਼ਰ ਨਾਲ ਜੁੜੀ ਹੋਈ ਹੈ। ਮੌਲਿਆ ਦਾ ਭਾਵ ਕਿਸੇ ਨਾਲ ਜੁੜ ਜਾਣਾ। ਉਹ ਪਰਮੇਸ਼ਰ ਪੱਤੇ ਪੱਤੇ ਜਰਰੇ ਜਰਰੇ ਵਿੱਚ ਸਮਾਇਆ ਹੋਇਆ ਹੈ ਤੇ ਪੱਤਾ ਪੱਤਾ ਜਰਰਾ ਜਰਰਾ ਉਸ ਪਰਮੇਸ਼ਰ ਨਾਲ ਜੁੜਿਆ ਹੋਇਆ ਹੈ। ਕਿਉਂ? ਕਿਉਂਕਿ ਸਮਰੱਥ ਪੁਰਖ ਅਪਾਰ, ਉਹ ਪਰਮੇਸ਼ਰ ਜਿਹੜਾ ਪੁਰਖ ਹੈ ਸਮਰੱਥ ਹੈ ਤੇ ਅਪਾਰ ਹੈ, ਬਹੁਤ ਵੱਡਾ ਹੈ, ਦਲਿਆ ਦਿਲ ਹੈ ਪਰਮੇਸ਼ਰ ਦਾ। ਇਸ ਕਰਕੇ ਐ ਮਨੁੱਖ, ਤੂੰ ਵੀ ਉਸ ਪਰਮੇਸ਼ਰ ਦੇ ਨਾਲ ਜੁੜ, ਕਿਉਂਕਿ ਬਣ ਦੇ ਪੱਤੇ ਵੀ ਪਰਮੇਸ਼ਰ ਨਾਲ ਜੁੜੇ ਹੋਏ ਨੇ, ਦਰਖਤ ਵੀ ਪਰਮੇਸ਼ਰ ਨੂੰ ਯਾਦ ਕਰਦੇ ਨੇ। ਜਦੋਂ ਹਵਾ ਚੱਲਦੀ ਹੈ, ਝੂਮਦੇ ਨੇ, ਤਾਂ ਇਉਂ ਜਾਪਦਾ ਕਿ ਪਰਮੇਸ਼ਰ ਦੇ ਪਿਆਰ ਵਿੱਚ ਗਾਉਂਦੇ ਨੇ। ਆਪਾਂ ਤਾਂ ਕਹਿੰਦੇ ਹਾਂ ਹਵਾ ਦੀ ਆਵਾਜ਼ ਆਉਂਦੀ ਹੈ, ਹਵਾ ਚੱਲ ਪਈ, ਨਹੀਂ, ਅਸਲ ਵਿੱਚ ਉਹ ਪਰਮੇਸ਼ਰ ਨੂੰ ਗਾ ਰਹੇ ਨੇ, ਝੂਮਦੇ ਨੇ। ਬਾਬਾ ਕਬੀਰ ਸਾਹਿਬ ਜੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਕੇਲੇ ਤੇ ਬੇਰੀ ਦਾ ਵਰਤਾਂਤ ਦੇ ਕੇ।
ਵੀ ਉਹ ਪਿਆਰ ਵਿੱਚ ਰੱਬ ਦੇ ਇੱਜ਼ਤ ਕਰਦਾ ਹੋਇਆ, ਉਹਨੂੰ ਯਾਦ ਕਰਦਾ ਹੋਇਆ ਝੂਮਦਾ ਹੈ। ਪਰ ਆਪਾਂ ਨੂੰ ਸੋਹਣੇ ਲੱਗਦੇ ਨੇ ਦੇਖਣ ਨੂੰ, ਪਰ ਅਸਲ ਵਿੱਚ ਉਹ ਸੋਹਣੇ ਲੱਗਦੇ ਤਾਂ ਨੇ ਕਿਉਂਕਿ ਉਹ ਰੱਬ ਨੂੰ ਯਾਦ ਕਰ ਰਹੇ ਨੇ, ਰੱਬ ਨਾਲ ਜੁੜੇ ਹੋਏ ਨੇ। ਤੇ ਗੁਰੂ ਜੀ ਨੇ ਇਹ ਹਵਾਲਾ ਦੇ ਕੇ ਮਨੁੱਖ ਨੂੰ ਸਮਝਾਉਣਾ ਕੀਤਾ ਕਿ ਐ ਮਨੁੱਖ, ਜਿਵੇਂ ਸਾਰੀ ਬਨਸਪਤੀ ਬਾਣ ਤਿਣ ਪ੍ਰਭ ਸੰਗ ਮੌਲਿਆ, ਜਿਵੇਂ ਰੱਬ ਨਾਲ ਉਹ ਜੁੜੇ ਹੋਏ ਨੇ, ਤੇ ਕਹਿੰਦੇ ਤੂੰ ਵੀ ਉਸ ਪਰਮੇਸ਼ਰ ਨਾਲ ਜੁੜਨਾ ਕਰ, ਕਿਉਂਕਿ ਪਰਮੇਸ਼ਰ ਸਮਰੱਥ ਹੈ, ਸਭ ਕੁਝ ਕਰ ਸਕਦਾ ਹੈ, ਪੁਰਖ ਅਪਾਰ ਹੈ ਤੇ ਬਹੁਤ ਵੱਡਾ ਹੈ। ਹਰ ਮਿਲਨੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਆਪਣੀ ਅਵਸਥਾ ਇਹ ਬਣਾ ਲੈ ਵੀ ਤੇਰਾ ਮਨ ਹਰ ਵੇਲੇ ਉਸ ਪਰਮੇਸ਼ਰ ਨੂੰ ਮਿਲਣ ਵਾਸਤੇ ਲੋਚਦਾ ਰਹੇ। ਦੇਖੋ, ਮਨੁੱਖ ਨੂੰ ਗੁਰੂ ਜੀ ਇਹ ਉਪਦੇਸ਼ ਕਰਦੇ ਨੇ, ਸਮਝਾਉਂਦੇ ਨੇ, ਪਰ ਨਾਲ ਨਾਲ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇਹ ਵੀ ਗੁਰੂ ਜੀ ਨੇ ਦਰਸਾਉਣਾ ਕੀਤਾ, ਬੰਦਿਆ ਤੂੰ ਤਾਂ ਮਨੁੱਖ ਹੈ, ਤੇਰੇ ਕੋਲ ਇੰਨਾ ਗਿਆਨ ਹੈ, ਇੰਨੀ ਸਮਝ ਹੈ, ਪਰ ਤੇਰੇ ਨਾਲੋਂ ਕਿਤੇ ਨਾ ਕਿਤੇ ਪੰਛੀ ਚੰਗੇ ਨੇ। ਪੰਛੀ ਵੀ ਰੱਬ ਨੂੰ ਯਾਦ ਕਰਦੇ ਨੇ। ਅੰਮ੍ਰਿਤ ਵੇਲੇ ਬੋਲਿਆ ਬਬੀਹਾ, ਤਾਂ ਦਰ ਸੁਣੀ ਪੁਕਾਰ। ਕਹਿੰਦੇ ਪੰਛੀ ਵੀ ਪਰਮੇਸ਼ਰ ਦੀ ਯਾਦ ਵਿੱਚ ਜੁੜੇ ਹੋਏ ਨੇ। ਭੀਆ ਭੀਆ ਪਰਮੇਸ਼ਰ ਤੂੰ ਆ, ਤੂੰ ਆ, ਉਹਨੂੰ ਆਵਾਜ਼ਾਂ ਮਾਰਦੇ ਨੇ, ਪੁਕਾਰਾਂ ਕਰਦੇ ਨੇ। ਤੇ ਜਦੋਂ ਆ ਜਾਂਦਾ ਹੈ, ਪੰਛੀਆਂ ਨੂੰ ਰੱਬ ਮਿਲਦਾ ਹੈ, ਫਿਰ ਉਹ ਕਹਿੰਦੇ ਨੇ ਖੁਦਾਏ ਹੁਣ ਖੁਦ ਆ ਗਿਆ, ਪਰਮੇਸ਼ਰ ਮਿਲ ਪਿਆ। ਇਹ ਲਫ਼ਜ਼ ਬਾਣੀ ਵਿੱਚ ਐਵੇਂ ਨਹੀਂ ਲਿਖੇ, ਇਹਨਾਂ ਦਾ ਬਹੁਤ ਵੱਡਾ ਅਰਥ ਹੈ। ਇਸ ਕਰਕੇ ਗੁਰੂ ਜੀ ਨੇ ਸਾਨੂੰ ਬਣਾਂ ਦਾ, ਪੰਛੀਆਂ ਦਾ ਹਵਾਲਾ ਦੇ ਕੇ ਸਮਝਾਇਆ ਵੀ ਕੰਕਰ ਚੁਗਨ ਥਲ ਵਸਨ ਰੱਬ ਨਾ ਸੋਢਣ ਪਾਸ। ਤੇਰੇ ਨਾਲ ਤਾਂ ਕਹਿੰਦੇ ਉਹ ਪੰਛੀ ਚੰਗੇ ਨੇ, ਕੰਕਰ ਚੁਗਦੇ ਨੇ, ਬਣਾਂ ਵਿੱਚ ਜੰਗਲਾਂ ਵਿੱਚ ਵਸਦੇ ਨੇ, ਪਰ ਰੱਬ ਨਾ ਸੋਢਣ ਪਾਸ, ਉਹ ਰੱਬ ਨੂੰ ਨਹੀਂ ਛੱਡਦੇ, ਰੱਬ ਨੂੰ ਚੇਤੇ ਰੱਖਦੇ। ਇੱਕ ਮਨੁੱਖ ਹੈ ਜਿਹਨੂੰ ਸਮਝਾਉਣਾ ਪੈਂਦਾ, ਬੰਦਿਆ ਤੂੰ ਰੱਬ ਨਾਲ ਜੁੜ ਜਾ। ਮਨੁੱਖ ਕੋਲ ਐਡੀ ਵੱਡੀ ਤਾਕਤ ਹੈ, ਸਾਰੀ ਸ੍ਰਿਸ਼ਟੀ ਦਾ ਪਰਮੇਸ਼ਰ ਨੇ ਇਹਨੂੰ ਸਰਪੰਚ ਪ੍ਰਧਾਨ ਬਣਾਇਆ। ਮਹਾਰਾਜ ਕਹਿੰਦੇ ਨੇ ਬਾਣੀ 'ਚ, ਕਹਿੰਦੇ ਚੌਰਾਸੀ ਲੱਖ ਜੋਨ ਉਪਾਈ ਮਾਨਸ ਕੋ ਪ੍ਰਭ ਦੀ ਵਡਿਆਈ। ਸਾਰੇ ਪਿੰਡ ਦਾ, ਸਾਰੀ ਕਨਾਇਤ ਦਾ ਸਰਪੰਚ ਬਣਾਇਆ ਮਨੁੱਖ ਨੂੰ, ਪਰ ਲੱਛਣ ਸਾਰਿਆਂ ਨਾਲੋਂ ਨੀਚੇ ਹੋ ਗਏ। ਖਿਮਾ ਕਰਨਾ ਸਾਡਾ ਦੁਖਾਂਤ ਹੈ ਮਨੁੱਖ ਜਾਤ ਦਾ। ਇਸ ਕਰਕੇ ਗੁਰੂ ਜੀ ਨੂੰ ਫਿਰ ਪਰਮੇਸ਼ਰ ਨੂੰ ਧੁਰ ਕੀ ਬਾਣੀ ਭੇਜਣੀ ਪਈ, ਆਪਣੇ ਬੋਲ ਦੁਨੀਆ ਵਿੱਚ ਭੇਜਣੇ ਪਏ ਵੀ ਭਾਈ ਮੇਰੇ ਆਖੇ ਲੱਗੋ, ਜੋ ਕਰਨ ਭੇਜਿਆ ਉਹ ਕਰੋ ਤੁਸੀਂ ਦੁਨੀਆ ਦੇ ਵਿੱਚ। ਇਸ ਕਰਕੇ ਸਾਉਣ ਦੇ ਮਹੀਨੇ ਵਿੱਚ ਗੁਰੂ ਸਾਹਿਬ ਜੀ ਫਿਰ ਸਮਝਾ ਰਹੇ ਨੇ, ਭਾਈ ਹਰ ਮਿਲਣੈ ਨੂੰ ਮਨ ਲੋਚਦਾ। ਕਹਿੰਦੇ ਆਪਣੀ ਅਵਸਥਾ ਬਣਾਓ, ਅੰਦਰ ਤੜਫ ਪੈਦਾ ਕਰੋ, ਜਿਵੇਂ ਪੰਛੀਆਂ ਦੇ ਅੰਦਰ ਤੜਫ ਹੈ, ਉਹ ਵੀ ਕੂਕਾਂ ਮਾਰਦੇ ਨੇ, ਪੁਕਾਰਾਂ ਕਰਦੇ ਨੇ ਰੱਬ ਨੂੰ। ਤੇ ਕਹਿੰਦੇ ਤੁਸੀਂ ਵੀ ਇਉਂ ਮਨ ਵਿੱਚ ਲੋਚਨਾ ਪੈਦਾ ਕਰੋ ਕਿ ਹੇ ਵਾਹਿਗੁਰੂ, ਕਰਮ ਮਿਲਾਵਣ ਹਾਰ, ਸਾਡੇ ਕਰਮ ਏਦਾਂ ਦੇ ਕਰਦੇ ਕਿ ਤੇਰਾ ਮਿਲਾਪ ਹੋ ਜਾਵੇ, ਤੇਰੇ ਦੀਦਾਰ ਸਾਨੂੰ ਹੋ ਜਾਣ।
ਅੱਗੇ ਮਹਾਰਾਜ ਵਿਚਾਰਦੇ ਹਨ, ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਜਿਨੀ ਸਖੀਏ, ਸਖੀ ਦਾ ਭਾਵ ਹੁੰਦਾ ਹੈ ਮਿੱਤਰ, ਦੋਸਤ, ਸਹੇਲੀ ਕਹਿ ਲਓ, ਕਿਉਂਕਿ ਇੱਥੇ ਜੀਵ ਰੂਪੀ ਇਸਤਰੀ ਦੀ ਗੱਲ ਕਰਦੇ ਨੇ ਗੁਰੂ ਜੀ, ਰੂਹ ਦੀ ਗੱਲ ਕਰਦੇ ਨੇ। ਹੁਣ ਜਿਹੜੀ ਰੂਹ ਹੈ ਉਹ ਇਸਤਰੀ ਲਿੰਗ ਹੈ, ਇਸ ਕਰਕੇ ਇੱਥੇ ਲਿਖਿਆ ਜਿੰਨੀ ਸਖੀਏ ਪ੍ਰਭ ਪਾਇਆ, ਜਿੰਨਾ ਜੀਵ ਰੂਪੀ ਇਸਤਰੀਆਂ ਨੇ, ਜਿੰਨਾ ਰੂਹਾਂ ਨੇ ਪਰਮੇਸ਼ਰ ਨੂੰ ਪਾ ਲਿਆ ਹੈ। ਹਉ, ਗੁਰੂ ਅਰਜਨ ਦੇਵ ਜੀ ਕਹਿੰਦੇ, ਕਹਿੰਦੇ ਮੈਂ ਹਉ ਤਿੰਨ ਕੈ ਸਦ ਬਲਿਹਾਰ, ਕਹਿੰਦੇ ਮੈਂ ਸਦਾ ਹੀ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਮੈਂ ਵਾਰੇ ਵਾਰੇ ਜਾਵਾਂ ਉਹਨਾਂ ਰੂਹਾਂ ਦੇ ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾ ਲਿਆ ਹੈ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ। ਹੁਣ ਇਹ ਆਖਰ ਦੀਆਂ ਪੰਕਤੀਆਂ ਨੇ, ਇੱਥੇ ਸਾਉਣ ਦੇ ਮਹੀਨੇ ਦੇ ਸ਼ਬਦ ਦੀ ਸਮਾਪਤੀ ਹੁੰਦੀ ਹੈ। ਮਹਾਰਾਜ ਕਹਿੰਦੇ ਨਾਨਕ ਹਰ ਜੀ ਮਾਇਆ ਕਰ, ਐ ਮਨੁੱਖ ਜਦੋਂ ਤੂੰ ਸਾਉਣ ਦੇ ਮਹੀਨੇ ਗੁਰੂ ਦਰ ਆਉਣਾ ਤਾਂ ਉਸ ਵੇਲੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖੜ੍ਹ ਕੇ ਅਰਦਾਸ ਕਰਿਆ ਕਰ, ਹੇ ਵਾਹਿਗੁਰੂ ਮਾਇਆ ਮੇਰੇ ਤੇ ਮਿਹਰ ਕਰ, ਕਿਰਪਾ ਕਰ, ਕੀ ਸ਼ਬਦ ਸਵਾਰਨਹਾਰ, ਤੇਰਾ ਸ਼ਬਦ ਦੇ ਦੇ, ਤੇਰੇ ਸ਼ਬਦ ਦੀ ਸੋਝੀ ਦੇ ਦੇ, ਕਿਉਂਕਿ ਸ਼ਬਦ ਨੇ ਹੀ ਮੈਨੂੰ ਸਵਾਰਨਾ ਹੈ, ਸ਼ਬਦ ਨੇ ਹੀ ਮੈਨੂੰ ਧੋਣਾ ਹੈ, ਜਿਹੜੀ ਅੰਦਰ ਮੈਲ ਵਿਕਾਰਾਂ ਦੀ, ਪਾਪਾਂ ਦੀ, ਵਿਸ਼ਿਆਂ ਦੀ ਲੱਗੀ ਹੋਈ ਹੈ। ਸ਼ਬਦ ਤੋਂ ਬਿਨਾਂ ਧੋਤਾ ਨਹੀਂ ਜਾ ਸਕਦਾ। ਇਸ ਕਰਕੇ ਸਾਉਣ ਦੇ ਮਹੀਨੇ ਵਿੱਚ ਜਦੋਂ ਵੀ ਤੁਸੀਂ ਗੁਰਦੁਆਰੇ ਆਓ, ਗੁਰੂ ਗ੍ਰੰਥ ਸਾਹਿਬ ਜੀ ਆ ਕੇ ਚਰਨਾਂ ਵਿੱਚ ਖੜ੍ਹ ਕੇ ਇਹ ਅਰਦਾਸ ਜ਼ਰੂਰ ਕਰਨੀ ਹੈ ਵੀ ਮਹਾਰਾਜ ਕਿਰਪਾ ਕਰੋ, ਤੁਹਾਡੇ ਸ਼ਬਦ ਦਾ ਆਸਰਾ ਦੇ ਦਿਓ। ਸ਼ਬਦ ਸਵਾਰਨਹਾਰ, ਗੁਰੂ ਜੀ ਸਪਸ਼ਟ ਲਿਖਦੇ ਨੇ ਇਸ ਗੱਲ ਨੂੰ, ਸ਼ਬਦ ਤੋਂ ਬਿਨਾਂ ਸਾਡਾ ਮਨ ਧੋਤਾ ਨਹੀਂ ਜਾ ਸਕਦਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਉਹ ਧੋਪੈ ਨਾਵੈ ਕੈ ਰੰਗ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹੋ। ਇਸੇ ਕਰਕੇ ਤਾਂ ਮਨੁੱਖ ਜਾਤ ਵਿੱਚ ਆ ਕੇ ਫਿਰ ਬੰਦਾ ਗਲਤ ਕੰਮ ਕਰਦਾ ਹੈ, ਕਿਉਂਕਿ ਪਿਛਲੇ ਜਨਮਾਂ ਦੀ ਇਹਨੂੰ ਮੈਲ ਚੜ੍ਹੀ ਹੋਈ ਵੀ ਹੈ, ਕਾਲਾ ਹੋਇਆ ਪਿਆ ਹੈ। ਤੇ ਗੁਰੂ ਜੀ ਕਹਿੰਦੇ ਫਿਰ ਹੁਣ ਭਾਈ ਗੁਰੂ ਦੇ ਸ਼ਬਦ ਨੂੰ ਜਪ ਜਪ ਕੇ ਧੋ ਧੋ ਸ਼ਬਦੀ ਘਰ ਲਿਸਕਾ ਲੈ, ਸਤਿਗੁਰ ਫੇਰੀਆਂ ਪਾਵਣਗੇ। ਕਹਿੰਦੇ ਸ਼ਬਦ ਦੀ ਸਵਾਹ ਦੇ ਨਾਲ ਹਿਰਦੇ ਰੂਪੀ ਭਾਂਡੇ ਨੂੰ ਮਾਂਜੀ ਚੱਲ, ਲਿਸਕਾ ਲੈ, ਸਾਫ਼ ਕਰ ਲੈ, ਫਿਰ ਇੱਕ ਦਿਨ ਜ਼ਰੂਰ ਆਵੇਗਾ ਜਿੱਦਣ ਪਰਮੇਸ਼ਰ ਤੇਰੇ ਘਰ ਫੇਰਾ ਪਾਵੇਗਾ। ਇਉਂ ਕਰਕੇ ਫਿਰ ਮਹਾਰਾਜ ਕਹਿੰਦੇ ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਫਿਰ ਕਹਿੰਦੇ ਸਾਉਣ ਦਾ ਮਹੀਨਾ ਤੁਹਾਡੇ ਵਾਸਤੇ ਸੋਹਣਾ ਹੋਵੇਗਾ। ਸਾਵਣ ਤਿੰਨਾ ਸੁਹਾਗਣੀ, ਸੁਹਾਗਣੀ ਹੁੰਦੀ ਹੈ ਜਿਹੜੀ ਪਤੀ ਦੇ ਨਾਲ ਰਹਿੰਦੀ ਹੋਵੇ, ਜਿਨ੍ਹਾਂ ਨੂੰ ਪਰਮੇਸ਼ਰ ਮਿਲ ਗਿਆ, ਨਾਮ ਪਰਮੇਸ਼ਰ ਦਾ ਆ ਗਿਆ ਹਿਰਦੇ ਦੇ ਵਿੱਚ। ਮਹਾਰਾਜ ਕਹਿੰਦੇ ਜਿਨ ਰਾਮ ਨਾਮ ਉਰਹਾਰ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਆ ਗਿਆ ਤੇ ਰਾਮ ਖੁਦ ਆ ਗਿਆ, ਕਹਿੰਦੇ ਉਹ ਜੀਵ ਰੂਪੀ ਇਸਤਰੀਆਂ ਸਾਉਣ ਦੇ ਮਹੀਨੇ ਵਿੱਚ ਸੁਹਾਗਣੀਆਂ ਹੋਣਗੀਆਂ। ਸੁਹਾਗਵੰਤੀ ਉਹ ਹੈ ਜਿਹਦਾ ਪਤੀ ਕੰਤ ਨਾਲ ਹੈ, ਜਿਹਦਾ ਕੰਤ ਨਾਲ ਨਹੀਂ, ਉਹਨੂੰ ਦੋ ਲਫ਼ਜ਼ਾਂ ਦੇ ਨਾਲ ਪੁਕਾਰਿਆ ਜਾਂਦਾ ਹੈ, ਜਾਂ ਤਾਂ ਵਿਧਵਾ ਜਾਂ ਫਿਰ ਤੁਸੀਂ ਸਮਝਦੇ ਹੋ ਕਿ ਤਲਾਕਸ਼ੁਦਾ। ਇਸ ਕਰਕੇ ਜੇ ਰੱਬ ਸਾਡਾ ਸਾਡੇ ਕੋਲ ਨਹੀਂ, ਫਿਰ ਹੁਣ ਆਪਾਂ ਹਿਸਾਬ ਲਾ ਲਓ ਵੀ ਗੁਰੂ ਜੀ ਸਾਨੂੰ ਕੀ ਸ਼ਬਦ ਦੱਸਦੇ ਨੇ। ਆਓ ਸਾਉਣ ਦੇ ਮਹੀਨੇ ਵਿੱਚ ਸਤਿਗੁਰੂ ਜੀ ਨੇ ਸਮਝਾਉਣਾ ਕੀਤਾ ਕਿ ਪਰਮੇਸ਼ਰ ਦੇ ਨਾਮ ਨੂੰ ਅਰਾਧੋ, ਗੁਰੂ ਦਰ ਆ ਕੇ ਸ਼ਬਦ ਦੀ ਮੰਗ ਕਰੋ ਗੁਰੂ ਗ੍ਰੰਥ ਸਾਹਿਬ ਜੀ ਤੋਂ, ਪਰਮੇਸ਼ਰ ਤੋਂ, ਕਿਉਂਕਿ ਸ਼ਬਦ ਨੇ ਹੀ ਸਾਨੂੰ ਅੰਦਰੋਂ ਸਾਫ਼ ਕਰਨਾ ਹੈ। ਤੇ ਜਿਹੜੇ ਜਿਹੜੇ ਲੋਕ ਸ਼ਬਦ ਦੀ ਆਰਾਧਨਾ ਕਰਨਗੇ, ਸ਼ਬਦ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਦਾ ਬਾਣੀ ਨਹੀਂ ਪੜ੍ਹੀ ਜਾਂਦੀ, ਅਨਪੜ੍ਹ ਸੁਣ ਲਓ, ਨਹੀਂ ਸੁਣਿਆ ਜਾਂਦਾ, ਤਾਂ ਸਭ ਤੋਂ ਸੌਖਾ ਸ਼ਬਦ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਸਭ ਤੋਂ ਸੁਖੈਨ ਸ਼ਬਦ ਹੈ, ਸੌਖਾ ਸ਼ਬਦ, ਵਾਹਿਗੁਰੂ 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 ਕਰੀ ਚੱਲੋ, ਰਾਮ ਰਾਮ, ਅੱਲਾ ਅੱਲਾ, ਸਭ ਸ਼ਬਦ ਪਰਮੇਸ਼ਰ ਦੇ ਨਾਮ ਦੇ ਨੇ। ਕੋਈ ਸਾਡਾ ਵਿਰੋਧੀ ਨਹੀਂ ਹੈ ਵੀ ਆਪਾਂ ਖੁਦਾ ਨਹੀਂ ਕਹਿਣਾ, ਰਾਮ ਨਹੀਂ ਕਹਿਣਾ, ਨਹੀਂ। ਕਿਉਂਕਿ ਜਿਹੜਾ ਪਰਮੇਸ਼ਰ ਦਾ ਨਾਮ ਹੈ, ਕਲਗੀਧਰ ਪਾਤਸ਼ਾਹ ਕਹਿੰਦੇ ਨੇ ਏਕ ਹੈ ਅਨੇਕ ਹੈ ਫਿਰ ਏਕ ਹੈ। ਉਹ ਰੱਬ ਇੱਕ ਹੈ, ਅਨੇਕ ਹੈ, ਉਹਦੇ ਨਾਮ ਅਨੇਕ ਨੇ, ਫਿਰ ਏਕ ਹੈ, ਅੰਤ ਦੇ ਸਮੇਂ ਉਹ ਪਰਮੇਸ਼ਰ ਇੱਕੋ ਹੀ ਹੈ। ਇਸ ਕਰਕੇ ਆਓ ਪਰਮੇਸ਼ਰ ਦੇ ਨਾਮ ਦੀ ਆਰਾਧਨਾ ਕਰੀਏ, ਸ਼ਬਦ ਨਾਲ ਜੁੜੀਏ, ਸ਼ਬਦ ਨੇ ਹੀ ਸਾਡੇ ਜੀਵਨ ਨੂੰ ਸੁਧਾਰਨਾ ਹੈ। ਸਮਾਂ ਹੁਣ ਸਮਾਪਤੀ ਦਾ, ਛੇ ਪੌੜੀਆਂ ਆਨੰਦ ਸਾਹਿਬ ਦੇ ਪਾਠ ਉਪਰੰਤ ਅਰਦਾਸ ਵਿੱਚ ਸ਼ਾਮਲ ਹੋਈਏ। ਗੁਰੂ ਦੀ ਬਾਣੀ ਪੜ੍ਹਦੇ ਹਾਂ, ਗੁਰੂ ਸ਼ਬਦ ਦੀ ਵਿਚਾਰ ਕਰਦੇ ਹਾਂ। ਹੋਈਆਂ ਭੁੱਲਾਂ ਗੁਰੂ ਸਾਹਿਬ ਸੰਗਤ ਬਖਸ਼ਣ ਯੋਗ ਹੈ ਬਖਸ਼ਣਾ। ਸ਼ੁੱਧਤਾ ਦੀ ਅਰਦਾਸ ਸਾਰੇ ਰਲ ਮਿਲ ਕੇ ਗੁਰੂ ਚਰਨਾਂ ਵਿੱਚ ਕਰਦੇ ਹਾਂ। ਫਰਿਆਦ ਕਰਿਓ, ਆਉਣ ਵਾਲਾ ਮਹੀਨਾ ਸਾਰੇ ਸੰਸਾਰ ਦੇ ਲਈ ਸਤਿਗੁਰੂ ਜੀ ਸੁੱਖਾਂ ਮਈ ਪ੍ਰਦਾਨ ਕਰਨ। ਝੋਨੇ ਦੀ ਫਸਲ ਲਾਈ ਹੈ, ਨਵੀਆਂ ਫਸਲਾਂ ਬੀਜੀਆਂ ਨੇ, ਸਭ ਦੇ ਫਸਲਾਂ ਨੂੰ ਰੰਗ ਭਾਗ ਲੱਗੇ। ਸਾਰੇ ਰਲ ਮਿਲ ਕੇ ਅਰਦਾਸ ਵਿੱਚ ਮਨ ਕਰਕੇ ਹਾਜ਼ਰੀ ਭਰਿਓ। ਇਹਨਾਂ ਹੀ ਸ਼ਬਦਾਂ ਦੇ ਨਾਲ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।